ਰਾਤ ਜੀ ਇੱਥੇ ਬਾਰਨਹਾੜੇ ਸਾਡੇ ਇੱਕ ਪਿੰਡ ਪੈਂਦਾ, ਉੱਥੇ ਜਾਗਰਣ ਸੀਗਾ ਮਾਤਾ ਦਾ। ਉੱਥੇ ਬਾਹਰੋਂ ਉਹਨਾਂ ਨੇ ਸਿੰਗਰ ਬੁਲਾਏ ਹੋਏ ਸੀਗੇ ਜੋ ਜਾਗਰਣ ਦੇ ਧਾਰਮਿਕ ਗੀਤ ਗਾਉਂਦੇ ਸੀਗੇ। ਤੇ ਰਾਤ ਕਰੀਬ ਜਦੋਂ 3 ਕੁ ਵਜੇ ਦੀ ਗੱਲ ਹੈ, ਸਵੇਰੇ ਤੜਕੇ ਸਾਰ ਮੌਸਮ ਦੇ ਥੋੜ੍ਹੇ ਜਿਹੇ ਬਦਲਿਆ ਸੀਗਾ ਤਾਂ ਹਨੇਰੀ ਨੂਰੀ ਚੱਲੀ ਸੀਗੀ, ਉਹਦੇ ਕਰਕੇ ਜਿਹੜੀ ਸਟੇਜ ਹੈ ਉਹ ਸਟੇਜ ਡਿੱਗ ਗਈ। ਉਹਦੇ ਨਾਲ ਕਈ 7 ਤੋਂ 8 ਬੰਦੇ ਜਿਹੜੇ ਫੱਟੜ ਹੈ ਤੇ ਇੱਕ ਸੁਨੀਤਾ ਨਾਮ ਦੀ ਲੇਡੀ ਜਿਹੜੀ 40 ਸਾਲ ਦੀ ਜਿਹਦੀ ਉਮਰ ਸੀ, ਉਹਦੀ ਮੌਤ ਹੋ ਗਈ ਡੀਐਮਸੀ ਜਾ ਕੇ ਜੀ।
ਤੇ ਇਹਦੇ ਕਿਹਦੀ ਗਲਤੀ ਸਰ ਨਿਕਲਦੀ ਹੈ, ਕਿਉਂਕਿ ਲਗਾਤਾਰ
ਇਹ ਅਸੀਂ ਚੀਜ਼ ਜੀ ਵੈਰੀਫਾਈ ਕਰਦੇ ਆ। ਅਸੀਂ ਹੁਣ ਦੇਖ ਰਹੇ ਆ ਵੀ ਜਿਹੜੇ ਟੈਂਟ ਵਾਲੇ ਸੀਗੇ ਉਹਨਾਂ ਨੇ ਕੋਈ ਸੇਫਟੀ ਜਿਹੜੇ ਮੀਜਰਸ ਰੱਖੇ ਸੀਗੇ ਕਿ ਨਹੀਂ ਰੱਖੇ ਸੀ, ਵੀ ਬਾਕੀ ਮੌਸਮ ਦਾ ਕਿੰਨਾ ਕੁ ਬਦਲਿਆ, ਕਿ ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਵੀ ਚੰਗੀ ਤਰ੍ਹਾਂ ਆਪਣਾ ਟੈਂਟ ਜਿਹੜਾ ਸਟੇਜ ਆ ਸੈਟਅਪ ਕਰਨਾ ਚਾਹੀਦਾ ਸੀ ਸੇਫਟੀ ਮੁਤਾਬਕ।
ਕਿੰਨੇ ਲੋਕ ਮਰੇ ਸੀ?
ਇੱਕ ਦੀ ਡੈਥ ਹੋਈ ਹੈ, ਸੁਨੀਤਾ ਲੇਡੀ ਦੀ।
ਇੰਜਰ ਕਿੰਨਾ ਨੇ?
7 ਤੋਂ 8 ਬੰਦੇ ਇੰਜਰਡ ਨੇ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਉਹਨਾਂ ਦੇ ਹੁਣ ਅਸੀਂ 174 ਦੀ ਕਾਰਵਾਈ ਜਿਹੜੀ ਸੀਆਰਪੀਸੀ ਉਹ ਕਰ ਰਹੇ ਆ, ਬੀਐਨਐਸਐਸ ਜਿਹੜੀ ਹੁਣ ਨਵੀਂ ਧਾਰਾ ਜੀ, ਤੇ ਬਾਕੀ ਹੁਣ ਜੋ ਤਫਤੀਸ਼।